ਭਾਜੀ, ਇਹ ਕਦੋਂ ਦੀ ਘਟਨਾ ਵਾ ਤੇ ਕਿੰਨਾ ਕੁ ਮਾਲ ਤੁਹਾਡਾ ਚੋਰੀ ਹੋਇਆ?
ਭਾਜੀ, ਇਹ 28 29 ਤਰੀਕ ਨੂੰ ਮਾਲ ਲੋਡ ਹੋਇਆ। 564 ਕੱਟੇ ਹੋਏ ਆ, 269 ਕੁਇੰਟਲ 40 ਕਿਲੋ ਮਾਲ ਲੋਡ ਮੀਆਂ ਪਿੰਡ ਤੋਂ ਕੀਤਾ ਸੀ, ਰਈਆ ਤੇ ਮੀਆਂ ਪਿੰਡ ਤੋਂ।
ਇਹ ਕਿੱਥੇ ਲੈ ਕੇ ਜਾਣਾ ਸੀ ਮਾਲ?
ਇਹ ਇੰਦਰਜੀਤ ਸਿੰਘ ਤੋਂ ਮਾਲ ਲੱਦਿਆ ਸੀ ਜੀ। ਅਸੀਂ ਸੌਦਾ ਕਰਾਉਣ ਵਾਲੇ ਸੀ, ਕਠੂਆ ਵਿਖੇ ਲੈ ਕੇ ਜਾਣਾ ਸੀ ਜੀ।
ਤੇ ਇਹ ਕਿਹੜੀ ਗੱਡੀ ਤੇ ਲੋਡ ਕੀਤਾ ਸੀ?
ਇਹ ਜੀ PB06R 9992 ਤੇ ਗੱਡੀ ਲੋਡ ਕੀਤੀ ਸੀ ਤੇ ਆਪਣਾ ਨਾਂ ਜਿਹੜਾ ਡਰਾਈਵਰ ਨੇ ਉਹ ਜਤਿੰਦਰ ਸਿੰਘ ਲਿਖਾਇਆ ਸੀ।
ਅਸਲ 'ਚ ਨਾਂ ਕੀ ਹੈ?
ਅਸਲ 'ਚ ਨਾਂ ਜਿਹੜਾ ਇਹਦਾ ਜੀ ਹਰਮਨ ਸਿੰਘ, ਪੁੱਤਰ ਸ਼ਮਸ਼ੇਰ ਸਿੰਘ, ਵਾਸੀ ਲਾਲਪੁਰ। ਹਾਂਜੀ, ਤੇ ਪਿੰਡ ਜਿਹੜਾ ਇਹਦਾ ਆਪਣੇ ਇਹਦੇ ਘਰ ਅਸੀਂ ਆਏ ਸੀ। ਜਦੋਂ ਇਹ ਗੱਡੀ ਲੋਡ ਕੀਤੀ ਆ, ਸਿੱਧਵਾਂ ਤੱਕ ਮੈਂ ਨਾਲ ਆਇਆ। ਸਿੱਧਵਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਆ, ਮੈਂ ਉਹਦਾ ਪਤਾ ਲੈ ਕੇ ਤੇ ਵਾਪਸ ਆਈ ਨਾ, ਤੁਸੀਂ ਮੈਨੂੰ ਅੱਗੇ ਉਡੀਕੋ ਗੁਰਦਾਸਪੁਰ।
ਤੇ ਜਦੋਂ ਮਾਲ ਲੱਦਿਆ ਤੁਸੀਂ ਨਾਲ ਹੀ ਉੱਥੇ?
ਅਸੀਂ ਨਾਲ ਹੀ ਜੀ।
ਤੇ ਕੰਡਾ ਵੀ ਆਪ ਹੀ ਕਰਾਇਆ ਨੇ?
ਕੰਡਾ ਵੀ ਆਪ ਕਰਾਇਆ, ਉਹ ਵੀ ਸਾਡੇ ਨਾਲ ਹੀ। ਕੰਡੇ ਦੀ ਵੀ ਜਿਹੜੀ ਵੀਡੀਓ ਆ।
ਕਿੰਨੀਆਂ ਗੱਡੀਆਂ ਲੋਡ ਕੀਤੀਆਂ?
ਅਸੀਂ ਦੋ ਗੱਡੀਆਂ ਲੋਡ ਕੀਤੀਆਂ ਸੀ ਜੀ।
ਅੱਛਾ, ਦੂਜੀ ਗੱਡੀ ਸਹੀ ਸਲਾਮਤ?
ਦੂਜੀ ਗੱਡੀ ਸਹੀ ਸਲਾਮਤ ਹੈ।
ਅੱਛਾ।
ਆਏ ਵੀ ਇਕੱਠੇ ਆ, ਮੈਂ ਇਹਦੀ ਗੱਡੀ 'ਚ ਬਹਿ ਕੇ ਆਇਆ, ਦੂਜੀ ਗੱਡੀ ਪਿੱਛੇ ਸੀ। ਜਦੋਂ ਸਿੱਧਵਾਂ ਤੱਕ ਆਇਆ ਤਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਹੈ ਜੀ, ਤੇ ਮੈਂ ਉਹਦਾ ਪਤਾ ਲੈ ਕੇ ਘਰੋਂ ਆਇਆ, ਤੁਸੀਂ ਮੈਨੂੰ ਅੱਗੇ ਉਡੀਕੋ। ਅਸੀਂ ਇਹਨੂੰ ਉਡੀਕਦੇ ਰਹੇ ਗੁਰਦਾਸਪੁਰ ਬਾਈਪਾਸ ਤੇ, ਇਹਦਾ ਫੋਨ ਬੰਦ ਹੋ ਗਿਆ। ਅਸੀਂ ਕਿਹਾ ਹੋ ਸਕਦਾ ਮਾਤਾ ਜੀ ਜਲਦੀ ਬਿਮਾਰ ਹੋਏਗੀ ਤੇ ਕੱਲ੍ਹ ਆ ਜਾਏਗਾ। ਫਿਰ ਇਹ 30 ਤਰੀਕ ਨੂੰ 5 ਵਜੇ ਇਹਦਾ ਫੋਨ ਆਇਆ ਵੀ ਮੈਂ ਆ ਰਿਹਾ। ਫਿਰ ਉਸ ਤੋਂ ਬਾਅਦ ਵੀ ਫੋਨ ਇਹਦਾ ਬੰਦ ਹੋ ਗਿਆ। ਉਸੇ ਵੇਲੇ ਅਸੀਂ 30 ਤਰੀਕ ਨੂੰ ਇਹਦੇ ਘਰ ਆਏ ਹਾਂ। ਇਹ ਸਾਨੂੰ ਘਰ ਇਹਦੀ ਜਨਾਨੀ ਕਹਿੰਦੀ ਵੀ ਸਾਨੂੰ ਪਤਾ ਨਹੀਂ ਬਿੱਟੂ ਦੀ, ਇਹਦੀ ਮਾਤਾ ਜਿਹੜੀ। ਤੇ ਅਸਲੀ ਨਾਂ ਵੀ ਇਹਦਾ ਪਤਾ ਕੀਤਾ, ਇਹਦਾ ਨਾਂ ਹਰਮਨ ਸਿੰਘ ਆ। ਪਹਿਲਾਂ ਵੀ ਇਹਨੇ ਸਾਡੇ ਕੋਲੋਂ DOC ਦੇ ਫੇਰੇ ਲਾਏ ਸੀ, ਬਾਲ ਕ੍ਰਿਸ਼ਨ ਮਿੱਤਲ ਦੇ ਸ਼ੈਲਰ ਤੋਂ ਸ਼੍ਰੀਨਗਰ ਦੇ। ਉਹਦੇ 'ਚ ਵੀ ਇਹਦਾ ਗੱਡੀ ਦਾ ਨੰਬਰ PB06B 0832 ਹੈ, B ਬੈਨ ਵਾਲੀ।
ਤੇ ਹੁਣ ਇਹਨੇ ਬਦਲ ਲਿਆ ਨੰਬਰ?
ਹੁਣ ਇਹਨਾਂ ਨੰਬਰ ਜਾਅਲੀ ਲਾ ਕੇ, ਬਿਨਾਂ ਇੰਡੀਆ ਨੰਬਰ ਤੋਂ ਪਲੇਟਾਂ ਲਾ ਕੇ ਤੇ ਮਾਲ ਲੱਦਿਆ ਹੈ। ਪਹਿਲਾਂ ਇਹਦੀ
ਵੇਖਿਆ ਵੀ ਇੰਡੀਆ ਦੀਆਂ ਪਲੇਟਾਂ ਨਹੀਂ ਲੱਗੀਆਂ?
ਸਰ, ਇਹ ਅੱਗੇ ਵੀ ਲੱਦਿਆ, ਸੋਚਿਆ ਵਿਸ਼ਵਾਸ ਹੀ। ਅੱਗੇ ਵੀ ਉਸ ਤੋਂ ਵੀ 2-4 ਸਾਲ ਪਹਿਲਾਂ ਇਹਨੇ ਸਾਡਾ ਮਾਲ ਲੱਦਿਆ ਸੀ। ਇਹਦੇ ਕੋਲ 10 ਚੱਕੀ ਗੱਡੀ ਹੁੰਦੀ ਸੀ, ਕਿਰਾਏ ਤੇ ਕਿਸੇ ਦੀ ਚਲਾਉਂਦਾ ਸੀ। ਹੁਣ ਤੇ ਇਹਦੇ ਕੋਲ ਆਪਣੀ ਗੱਡੀ ਹੈ। ਉਦੋਂ ਦਾ ਸਾਡਾ ਪੁਰਾਣਾ ਇਹਦੇ ਨਾਲ ਲਿੰਕ ਸੀ, ਪੁਰਾਣਾ ਮਾਲ ਢੋਂਦਾ ਸੀ, FCA ਦਾ ਬੋਧੀ ਸ਼ਾਹ ਦਾ ਮਾਲ ਢੋਂਦਾ ਸੀ, ਲੇਕਿਨ ਇਹਨੇ ਇਹ ਜਿਹੜਾ ਪਤਾ ਨਹੀਂ ਵੀ ਇਹ ਫਰਾਡੀ ਬੰਦਾ ਹੋਏਗਾ। ਇਹ ਤੇ ਗੁੱਡ ਫੇਥ ਤੇ ਇਹਨੇ ਵਿਸ਼ਵਾਸ ਆਪਣਾ ਤੋੜਿਆ ਜੀ।
ਤੇ ਉਹਦਾ ਫਿਰ ਕੋਈ ਕੀਤੀ ਪੜਤਾਲ ਕੋਈ?
ਉਹ ਅਸੀਂ ਜੀ, ਅਸੀਂ ਦਰਖਾਸਤ ਦਿੱਤੀ ਹੈ ਜੀ ਤਿੱਬੜ ਥਾਣੇ, SHO ਸਾਹਿਬ ਨੂੰ ਵੀ ਕਿਹਾ ਵੀ ਉਹਦੀ ਵੀਡੀਓ ਵੀ ਨਾਲ ਲਾਈ ਹੈ ਜੀ, ਜੋ ਕੰਡਾ ਹੋਇਆ ਕੰਡੇ ਤੇ ਇਹ ਵੀਡੀਓ ਦੇ ਨਾਲ ਮੈਂ ਵੀ ਨਾਲ ਹੀ, ਜਿਹੜਾ ਮਤਲਬ ਕਿ ਉਹਦਾ ਭਈਆ ਜਿਹੜਾ ਜ਼ਿਮੀਂਦਾਰ ਦਾ, ਉਹ ਵੀ ਨਾਲ ਹੀ ਕੰਡਾ ਕਰਾਉਣ ਵੇਲੇ, ਉਹਦੀ ਵੀ ਵੀਡੀਓ ਤੁਹਾਨੂੰ ਦੇ ਦਿੱਤੀ ਹੈ ਜੀ। ਰਈਏ ਜਿਹੜਾ ਕੰਡਾ ਕਰਾਇਆ, ਜਿਹੜਾ ਉਹਦਾ ਮਾਲ ਰਈਏ ਸੀ, ਉਹਦੇ ਵੀ।